ਗੰਦੀ ਕੌਮ ਹੋ, ਤੁਸੀਂ ਗੁਰਦੁਆਰਿਆਂ ਵਿੱਚ ਝੂਠ ਬੋਲਦੇ ਹੋ, ਗੁਰਦੁਆਰਿਆਂ ਵਿੱਚ ਵਨ ਸਾਈਡਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਹੋ ਜਿਹਾ ਮੁੱਲਾ ਇੱਕ ਬਕਵਾਸ ਕਰੇ ਨਾ ਮੁੱਲਾ ਜਿਹੜਾ, ਫਿਰ ਸਾਰੇ ਹੀ ਮੁੱਲੇ ਜਿਹੜੇ ਮੁਸਲਮਾਨ ਆ ਉਹ ਇੱਕ ਸ਼ੱਕ ਦੇ ਦਾਇਰੇ 'ਚ ਆ ਜਾਂਦੇ ਨੇ। ਤੇ ਇਹ 'ਚ ਗਲਤੀ ਕਿਹਦੀ ਆ? ਸਾਡੇ ਪੰਜਾਬੀਆਂ ਦੀ ਆ, ਜਿਹੜੇ ਇਹੋ ਜਿਹੇ ਕੁੱਤਿਆਂ ਦੇ ਦੇਸ਼ ਪਾਕਿਸਤਾਨ ਵਰਗੇ ਦੇਸ਼ ਦੇ ਪਿੱਛੇ ਲੱਗ ਕੇ ਆਪਣੇ ਦੇਸ਼ ਦੀ ਸਿਕਿਉਰਿਟੀ ਤੇ ਆਪਣੇ ਦੇਸ਼ ਦੇ ਜਿਹੜੇ ਵਸਿੰਦੇ ਉਹਨਾਂ ਨਾਲ ਧੋਖਾ ਕਰਦੇ ਨੇ। ਤੇ ਇਹੋ ਜਿਹਿਆਂ ਦੇ ਸੌ ਛਿੱਤਰ ਮਾਰ ਕੇ ਇੱਕ ਗਿਣੇ। ਇਹਨੇ ਕਈ ਵਾਰੀ ਅੱਜ ਤੱਕ ਬਕਵਾਸ ਕੀਤੀ ਆ, ਬਹੁਤ ਵਾਰੀ ਇਹਦੀ ਬਕਵਾਸ ਅਸੀਂ ਅੱਜ ਤੱਕ ਸੁਣੀ ਆ, ਪਰ ਇਹਨੂੰ ਜਵਾਬ ਜਿਹੜਾ ਕਿਸੇ ਨੇ ਅੱਜ ਤੱਕ ਮੇਰੇ ਹਿਸਾਬ ਨਾਲ ਨਹੀਂ ਦਿੱਤਾ। ਜੇ ਦਿੱਤਾ ਵੀ ਆ ਤੇ ਕੁੱਤੇ ਮੁੱਲੇ ਨੂੰ ਲੱਗੀ ਨਹੀਂ ਹੈ, ਜਿਹਨੇ ਸਾਰੇ ਮੁੱਲਿਆਂ ਨੂੰ ਜਿਹੜਾ ਵਾ ਸ਼ੱਕ ਦੀ ਨਿਗਾਹ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਤਾਈਓ ਕਹਿੰਦੇ ਨਾ ਸੌ ਤਿਲ ਵੀ ਜਿਹੜਾ ਵਾ ਇਹਨਾਂ ਦੀ ਬਾਂਹ ਦੇ ਨਾਲ ਲੱਗ ਕੇ ਅੱਗੇ ਤੋਂ ਹੀ ਆਪ ਸਮਝਦੇ ਹੋ, ਤਾਂ ਵੀ ਇਹਨਾਂ ਦਾ ਯਕੀਨ ਨਾ ਕੀਤਾ ਜਾਵੇ। ਜੋ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਦੱਸਿਆ ਤੇ ਉਹਨਾਂ ਨਾਲ ਇਹਨਾਂ ਨੇ ਗਦਾਰੀ ਕੀਤੀ। ਇਹ ਆਪਣੇ ਕਮੀਨੇਪਣ ਤੋਂ ਬਾਜ਼ ਨਹੀਂ ਆ ਸਕਦੇ। ਇੱਕ ਮੁੱਲੇ ਕੁੱਤੇ ਦੀ ਵੀਡੀਓ ਸੁਣਿਓ, ਬਾਕੀ ਇਹਦਾ ਛਿੱਤਰਾਂ ਨਾਲ ਕਰਦੇ ਆ ਸਵਾਗਤ।
ਤੁਸੀਂ ਗੰਦੀ ਕੌਮ ਹੋ, ਤੁਸੀਂ ਗੁਰਦੁਆਰਿਆਂ ਵਿੱਚ ਝੂਠ ਬੋਲਦੇ ਹੋ, ਗੁਰਦੁਆਰਿਆਂ ਵਿੱਚ ਵਨ ਸਾਈਡਰ ਗੱਲਾਂ ਕਰਦੇ ਹੋ, ਤੁਸੀਂ ਏਡੇ ਗਾਂਡੂ ਕੌਮ ਹੋ। ਇਨਸਾਫ ਕਰਨਾ ਸੀ ਉੱਥੇ, ਆਪਣੇ ਬੰਦਿਆਂ ਦੀਆਂ ਗਲਤੀਆਂ ਸੀ ਤੇ ਉਹਨਾਂ ਦਾ ਨਾਂ ਲੈਣਾ ਸੀ, ਲੇਕਿਨ ਤੁਹਾਡੇ ਜੁਰਤ ਨਹੀਂ ਹੈ। ਇਹ ਤੋਂ ਸਾਬਤ ਹੋਇਆ ਕਿ ਤੁਸੀਂ ਗੁਰੂ ਘਰ ਜਾ ਕੇ ਵੀ ਝੂਠ ਬੋਲ ਸਕਦੇ ਹੋ, ਤੁਹਾਨੂੰ ਮਾਫੀ ਹੈ। ਤੁਸੀਂ ਝੂਠੇ ਹੋ, ਤੁਸੀਂ ਫਾਸਕ ਹੋ, ਤੁਸੀਂ ਸ਼ਰਾਬੀ ਹੋ, ਤੁਸੀਂ ਜ਼ਾਨੀ ਹੋ, ਤੁਸੀਂ ਜ਼ਨਾਈ ਹੋ, ਤੁਸੀਂ ਐਸੇ ਦੱਲੇ ਮੁਨਾਫਕ ਹੋ, ਤੁਸੀਂ ਆਪਣੇ ਗੁਰੂਆਂ ਦੇ ਸੱਕੇ ਨਹੀਂ ਹੋ ਸਕੇ। ਇਸਲਾਮ ਨੂੰ ਗਾਲਾਂ ਕੱਢਦੇ ਹੋ, ਮੁਸਲਮਾਨਾਂ ਨੂੰ ਗਾਲਾਂ ਕੱਢਦੇ ਹੋ, ਉਹ ਫਿਰ ਬਾਬੇ ਫਰੀਦ ਨੂੰ ਬਕਵਾਸ ਨਹੀਂ ਤੁਸੀਂ ਕਰਦੇ, ਜਿਨ੍ਹਾਂ ਦੀ ਤੁਸੀਂ ਬਾਣੀ ਆਪਣੀ ਗੁਰ ਗ੍ਰੰਥ ਵਿੱਚ ਪਾਈ ਏ? ਤੁਸੀਂ ਗੁਰੂਆਂ ਨੂੰ ਗਾਲਾਂ ਨਹੀਂ ਕੱਢਦੇ ਜਿਨ੍ਹਾਂ ਨੇ ਮੁਸਲਮਾਨਾਂ
ਉਹ ਕੁੱਤਿਆ, ਉਹ ਕੁੱਤਿਆ, ਉਹ ਹਰਾਮ ਜਾਦਿਆ, ਸਾਡੀਆਂ ਸੰਗਤਾਂ ਸੁਣਦੀਆਂ ਨੇ, ਤੈਨੂੰ ਮੈਂ ਗਾਲ ਵੀ ਉਹੋ ਜਿਹੀ ਨਹੀਂ ਕੱਢ ਸਕਦਾ, ਤੂੰ ਸਮਝਦਾਰ ਤੇ ਤੇ ਆ ਆ ਆ ਤੇਰੇ ਵਾਸਤੇ ਹਰਾਮ ਜਾਦਿਆ, ਇਸ ਤੋਂ ਵੀ ਕੋਈ ਗਈ ਗੁਜਰੀ ਚੀਜ਼ ਆ, ਉਹ ਤੇਰੇ ਸਿਰ 'ਚ ਸੌ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਮੇਰਾ ਨੰਬਰ ਹੀ, ਗੁਰਦਾਸਪੁਰ ਜ਼ਿਲ੍ਹੇ 'ਚ ਪਿੰਡ ਠਿਕਰੀਵਾਲ 'ਚ ਰਹਿੰਦਾ ਹੀ। ਜਿਹੜੇ ਪਿਓ ਘੱਲਣੇ ਜੋ ਕਰਨੇ ਕਰ ਲਈ, ਸਾਡੇ ਗੁਰੂਆਂ ਤੇ ਬਕਵਾਸ ਕਰਦਾ। ਇਹ ਜਿਹੜੇ ਸੁੱਲੇ ਨਾ, ਇਹ ਜਿਹੜੇ ਪਾਕਿਸਤਾਨੀ, ਇਹ ਵਾਕਿਆ ਹੀ ਇਹਨਾਂ ਦੇ ਨਾਲ ਕੋਈ ਹੱਥ ਮਿਲਾਉਣ ਦੀ ਗੱਲ ਨਾ ਹੀ ਕਰੇ। ਇਹ ਜਿਹੜੀਆਂ ਗੱਲਾਂ ਕਰਦੇ ਨੇ ਕਿ ਸਾਡਾ ਪੰਜਾਬ ਚੜ੍ਹਦਾ, ਵੱਡੇ ਭਰਾ ਛੋਟੇ ਭਰਾ ਹੋਣ ਦੀਆਂ, ਤੇ ਕੁੱਤੇ ਹਰਾਮਜ਼ਾਦੇ ਨੂੰ ਤੁਸੀਂ ਇੱਕ ਸਬਕ ਨਹੀਂ ਸਿਖਾ ਸਕਦੇ, ਇਹ ਹਰਾਮਜ਼ਾਦੇ ਦੇ ਸਿਰ ਤੇ ਛਿੱਤਰ ਨਹੀਂ ਸੌ ਮਾਰ ਸਕਦੇ। ਜੇ ਤੇਰੇ ਵਿੱਚ ਜੁਰਤ ਹੈ ਇੰਨੀ ਜਿੰਨੀ ਤੂੰ ਬਕਵਾਸ ਕਰਦਾ, ਪੰਜਾਬ ਵਿੱਚ ਆ, ਆਣ ਕੇ ਟੱਕਰ ਆਪਣੇ ਜਵਾਈ ਨੂੰ। ਮੈਂ ਤੈਨੂੰ ਦੱਸਦਾ, Harpinder singh khalsa ਮੇਰਾ ਨਾਂ ਹੀ, ਤੇਰੇ ਵਰਗੇ ਮੁੱਲੇ ਨੇ ਸਾਰੇ ਮੁਸਲਮਾਨਾਂ ਨੂੰ ਨੀਵਾਂ ਕਰਕੇ ਰੱਖ ਦਿੱਤਾ। ਹਰਾਮਜ਼ਾਦਾ ਕੁੱਤਿਆ, ਬੇਔਲਾਦਿਆ, ਜਿਹੜਾ ਕਿਸੇ ਦੇ ਧਰਮ ਤੇ ਕਿਸੇ ਦੇ ਗੁਰੂ ਤੇ ਟਿੱਪਣੀ ਟਾਰਗੇਟ ਕਰਦਾ, ਉਹ ਕਿਸੇ ਧਰਮ ਦਾ ਹੋ ਹੀ ਨਹੀਂ ਸਕਦਾ। ਉਹ ਹਰਾਮਜ਼ਾਦੇ ਤੋਂ ਵੀ ਨਖਿੱਧ ਹੋ ਸਕਦਾ, ਤੇਰਾ ਕੋਈ ਪਿਓ ਨਹੀਂ, ਕਈ ਪਿਓਾਂ ਦਾ ਰਲਿਆ ਬੀਆਂ ਤੂੰ ਹਰਾਮਜ਼ਾਦੇ ਕੁੱਤਿਆ ਮੁੱਲਿਆ, ਤੇਰੇ ਸਿਰ 'ਚ ਸੌ ਛਿੱਤਰ ਜਿਹੜਾ ਤੂੰ ਸਾਡੇ ਗੁਰੂਆਂ ਬਾਰੇ ਬਕਵਾਸ ਕਰਦਾ। ਮੁਸਲਮਾਨਾਂ ਤੇ ਯਕੀਨ ਕਰਨਾ ਹੀ ਨਹੀਂ ਚਾਹੀਦਾ। ਇਹ ਮੁਸਲਮਾਨ ਕਿਸੇ ਤੇ ਵਿਸ਼ਵਾਸ ਕਰਦੇ ਲਾਇਕ ਨਹੀਂ ਹੈਗੇ। ਮੈਂ ਸਾਰੇ ਮੁਸਲਮਾਨਾਂ ਨੂੰ ਇਹ ਗੱਲ ਕਹਿਣਾ, ਜੇ ਸਾਰੀ ਸਿੱਖ ਕੌਮ ਤੇ ਵਰਸ ਰਿਹਾ, ਸਾਰੀ ਸਿੱਖ ਕੌਮ ਨੂੰ ਇੱਕ ਰੱਸੇ ਲੈ ਰਿਹਾ, ਇਹਨੂੰ ਕੋਈ ਬੋਲ ਕੇ ਜਵਾਬ ਨਹੀਂ ਦੇ ਰਿਹਾ, ਤੇ ਮੈਂ ਵੀ ਕਹਿ ਰਿਹਾ ਕਿ ਮੁਸਲਮਾਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇਹ ਵਾਕਈ ਕਿਸੇ ਘੜੇ ਦੇ ਢੱਕਣ ਨਹੀਂ, ਜਿਹੜਾ ਇਹਨਾਂ ਤੇ ਵਿਸ਼ਵਾਸ ਕਰੂਗਾ ਮਰੂਗਾ। ਇਹਨਾਂ ਨੂੰ ਇੱਕੋ ਚੀਜ਼ ਚਾਹੀਦੀ ਆ, ਇਹੀ ਚੀਜ਼। ਤੂੰ ਸਾਡੇ ਗੁਰੂਆਂ ਤੇ ਟਿੱਪਣੀ ਕੀਤੀ, ਸਾਡੇ ਗੁਰੂਆਂ ਤੇ ਬਕਵਾਸ ਕੀਤੀ, ਹਰਾਮਜ਼ਾਦਿਆ ਤੈਨੂੰ ਨਜਿੱਠ ਲਵਾਂਗੇ। ਸਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।